ਕਰੋਨਾ ਵੈਕਸੀਨ ਨਾਲ ਹੋ ਸਕਦੀਆਂ ਨੇ ਗੰਭੀਰ ਬਿਮਾਰੀਆਂ। ਪਹਿਲਾਂ ਕਰੋਨਾ ਲਈ ਵੈਕਸੀਨ, ਹੁਣ ਵੈਕਸੀਨ ਲਈ ਲੱਗੇਗੀ ਵੈਕਸੀਨ। ਬ੍ਰਿਟਿਸ਼ ਦੀ ਫਾਰਮਾ ਕੰਪਨੀ ਐਸਟਰਾਜ਼ੈਨੇਕਾ ਨੇ ਯੂਕੇ ਦੀ ਹਾਈ ਕੋਰਟ 'ਚ ਕੀਤਾ ਕਬੂਲਨਾਮਾ। ਕੋਵਿਡ-19 ਵੈਕਸੀਨ ਨਾਲ ਹੋ ਸਕਦੀ ਹੈ ਟੀਟੀਐਸ ਬਿਮਾਰੀ। ਐਸਟਰਾਜ਼ੈਨੇਕਾ ਦੇ ਫਾਰਮੂਲੇ ਨਾਲ ਭਾਰਤ 'ਚ ਤਿਆਰ ਕੀਤੀ ਗਈ ਸੀ ਕੋਵਿਸ਼ੀਲਡ ਵੈਕਸੀਨ। ਸੀਰਮ ਇੰਸਟੀਚਿਊਟ ਨੇ ਕੋਵਿਡਸ਼ੀਲਡ ਨਾਮਕ ਦੀ ਬਣਾਈ ਸੀ ਵੈਕਸੀਨ। ਭਾਰਤ 'ਚ ਸਭ ਤੋਂ ਵੱਧ ਕੋਵਿਸ਼ੀਲਡ ਵੈਕਸੀਨ ਦੀ ਲਗਾਈ ਗਈ ਡੋਜ਼। ਭਾਰਤ 'ਚ 175 ਕਰੋੜ ਕੋਵਿਸ਼ੀਲਡ ਵੈਕਸੀਨ ਦੀਆਂ ਲਗਾਈਆਂ ਗਈਆਂ ਡੋਜ਼ਾਂ। ਹੁਣ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਵੈਕਸੀਨ ਦੇ ਸਾਈਡ ਇਫੈਕਟ ਦਿਖਣੇ ਸ਼ੁਰੂ ਹੋ ਗਏ, ਜਿਨ੍ਹਾਂ ਦੇ ਨਾਲ ਕਈ ਬਿਮਾਰੀਆਂ ਹੋ ਸਕਦੀਆਂ ਨੇ, ਜਿਵੇਂ ਕਿ ਹਾਰਟ ਅਟੈਕ, ਖੂਨ ਦਾ ਜੰਮਣਾ ਅਤੇ ਹੋਰ ਕਈ ਬਿਮਾਰੀਆਂ ਲੱਗ ਸਕਦੀਆਂ ਨੇ। ਕਰੋਨਾ ਵੈਕਸੀਨ ਨਾਲ ਹੋ ਸਕਦੀਆਂ ਨੇ ਗੰਭੀਰ ਬਿਮਾਰੀਆਂ। ਪਹਿਲਾਂ ਕਰੋਨਾ ਲਈ ਵੈਕਸੀਨ, ਹੁਣ ਵੈਕਸੀਨ ਲਈ ਲੱਗੇਗੀ ਵੈਕਸੀਨ। ਬ੍ਰਿਟਿਸ਼ ਦੀ ਫਾਰਮਾ ਕੰਪਨੀ ਐਸਟਰਾਜ਼ੈਨੇਕਾ ਨੇ ਯੂਕੇ ਦੀ ਹਾਈ ਕੋਰਟ 'ਚ ਕੀਤਾ ਕਬੂਲਨਾਮਾ। ਕੋਵਿਡ-19 ਵੈਕਸੀਨ ਨਾਲ ਹੋ ਸਕਦੀ ਹੈ ਟੀਟੀਐਸ ਬਿਮਾਰੀ। ਐਸਟਰਾਜ਼ੈਨੇਕਾ ਦੇ ਫਾਰਮੂਲੇ ਨਾਲ ਭਾਰਤ 'ਚ ਤਿਆਰ ਕੀਤੀ ਗਈ ਸੀ ਕੋਵਿਸ਼ੀਲਡ ਵੈਕਸੀਨ। ਸੀਰਮ ਇੰਸਟੀਚਿਊਟ ਨੇ ਕੋਵਿਡਸ਼ੀਲਡ ਨਾਮਕ ਦੀ ਬਣਾਈ ਸੀ ਵੈਕਸੀਨ। ਭਾਰਤ 'ਚ ਸਭ ਤੋਂ ਵੱਧ ਕੋਵਿਸ਼ੀਲਡ ਵੈਕਸੀਨ ਦੀ ਲਗਾਈ ਗਈ ਡੋਜ਼। ਭਾਰਤ 'ਚ 175 ਕਰੋੜ ਕੋਵਿਸ਼ੀਲਡ ਵੈਕਸੀਨ ਦੀਆਂ ਲਗਾਈਆਂ ਗਈਆਂ ਡੋਜ਼ਾਂ। ਹੁਣ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਵੈਕਸੀਨ ਦੇ ਸਾਈਡ ਇਫੈਕਟ ਦਿਖਣੇ ਸ਼ੁਰੂ ਹੋ ਗਏ, ਜਿਨ੍ਹਾਂ ਦੇ ਨਾਲ ਕਈ ਬਿਮਾਰੀਆਂ ਹੋ ਸਕਦੀਆਂ ਨੇ, ਜਿਵੇਂ ਕਿ ਹਾਰਟ ਅਟੈਕ, ਖੂਨ ਦਾ ਜੰਮਣਾ ਅਤੇ ਹੋਰ ਕਈ ਬਿਮਾਰੀਆਂ ਲੱਗ ਸਕਦੀਆਂ ਨੇ। ਕਰੋਨਾ ਵੈਕਸੀਨ ਨਾਲ ਹੋ ਸਕਦੀਆਂ ਨੇ ਗੰਭੀਰ ਬਿਮਾਰੀਆਂ। ਪਹਿਲਾਂ ਕਰੋਨਾ ਲਈ ਵੈਕਸੀਨ, ਹੁਣ ਵੈਕਸੀਨ ਲਈ ਲੱਗੇਗੀ ਵੈਕਸੀਨ। ਬ੍ਰਿਟਿਸ਼ ਦੀ ਫਾਰਮਾ ਕੰਪਨੀ ਐਸਟਰਾਜ਼ੈਨੇਕਾ ਨੇ ਯੂਕੇ ਦੀ ਹਾਈ ਕੋਰਟ 'ਚ ਕੀਤਾ ਕਬੂਲਨਾਮਾ। ਕੋਵਿਡ-19 ਵੈਕਸੀਨ ਨਾਲ ਹੋ ਸਕਦੀ ਹੈ ਟੀਟੀਐਸ ਬਿਮਾਰੀ। ਐਸਟਰਾਜ਼ੈਨੇਕਾ ਦੇ ਫਾਰਮੂਲੇ ਨਾਲ ਭਾਰਤ 'ਚ ਤਿਆਰ ਕੀਤੀ ਗਈ ਸੀ ਕੋਵਿਸ਼ੀਲਡ ਵੈਕਸੀਨ। ਸੀਰਮ ਇੰਸਟੀਚਿਊਟ ਨੇ ਕੋਵਿਡਸ਼ੀਲਡ ਨਾਮਕ ਦੀ ਬਣਾਈ ਸੀ ਵੈਕਸੀਨ। ਭਾਰਤ 'ਚ ਸਭ ਤੋਂ ਵੱਧ ਕੋਵਿਸ਼ੀਲਡ ਵੈਕਸੀਨ ਦੀ ਲਗਾਈ ਗਈ ਡੋਜ਼। ਭਾਰਤ 'ਚ 175 ਕਰੋੜ ਕੋਵਿਸ਼ੀਲਡ ਵੈਕਸੀਨ ਦੀਆਂ ਲਗਾਈਆਂ ਗਈਆਂ ਡੋਜ਼ਾਂ। ਹੁਣ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਵੈਕਸੀਨ ਦੇ ਸਾਈਡ ਇਫੈਕਟ ਦਿਖਣੇ ਸ਼ੁਰੂ ਹੋ ਗਏ, ਜਿਨ੍ਹਾਂ ਦੇ ਨਾਲ ਕਈ ਬਿਮਾਰੀਆਂ ਹੋ ਸਕਦੀਆਂ ਨੇ, ਜਿਵੇਂ ਕਿ ਹਾਰਟ ਅਟੈਕ, ਖੂਨ ਦਾ ਜੰਮਣਾ ਅਤੇ ਹੋਰ ਕਈ ਬਿਮਾਰੀਆਂ ਲੱਗ ਸਕਦੀਆਂ ਨੇ। ਕਰੋਨਾ ਵੈਕਸੀਨ ਨਾਲ ਹੋ ਸਕਦੀਆਂ ਨੇ ਗੰਭੀਰ ਬਿਮਾਰੀਆਂ। ਪਹਿਲਾਂ ਕਰੋਨਾ ਲਈ ਵੈਕਸੀਨ, ਹੁਣ ਵੈਕਸੀਨ ਲਈ ਲੱਗੇਗੀ ਵੈਕਸੀਨ। ਬ੍ਰਿਟਿਸ਼ ਦੀ ਫਾਰਮਾ ਕੰਪਨੀ ਐਸਟਰਾਜ਼ੈਨੇਕਾ ਨੇ ਯੂਕੇ ਦੀ ਹਾਈ ਕੋਰਟ 'ਚ ਕੀਤਾ ਕਬੂਲਨਾਮਾ। ਕੋਵਿਡ-19 ਵੈਕਸੀਨ ਨਾਲ ਹੋ ਸਕਦੀ ਹੈ ਟੀਟੀਐਸ ਬਿਮਾਰੀ। ਐਸਟਰਾਜ਼ੈਨੇਕਾ ਦੇ ਫਾਰਮੂਲੇ ਨਾਲ ਭਾਰਤ 'ਚ ਤਿਆਰ ਕੀਤੀ ਗਈ ਸੀ ਕੋਵਿਸ਼ੀਲਡ ਵੈਕਸੀਨ।
ਸੀਰਮ ਇੰਸਟੀਚਿਊਟ ਨੇ ਕੋਵਿਡਸ਼ੀਲਡ ਨਾਮਕ ਦੀ ਬਣਾਈ ਸੀ ਵੈਕਸੀਨ। ਭਾਰਤ 'ਚ ਸਭ ਤੋਂ ਵੱਧ ਕੋਵੀਸ਼ੀਲਡ ਵੈਕਸੀਨ ਦੀ ਲਗਾਈ ਗਈ ਡੋਜ਼। ਭਾਰਤ 'ਚ 175 ਕਰੋੜ ਕੋਵੀਸ਼ੀਲਡ ਵੈਕਸੀਨ ਦੀਆਂ ਲਗਾਈਆਂ ਗਈਆਂ ਡੋਜ਼ਾਂ। ਹੁਣ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਵੈਕਸੀਨ ਦੇ ਸਾਈਡ ਇਫੈਕਟ ਦਿਖਣੇ ਸ਼ੁਰੂ ਹੋ ਗਏ, ਜਿਨ੍ਹਾਂ ਦੇ ਨਾਲ ਕਈ ਬਿਮਾਰੀਆਂ ਹੋ ਸਕਦੀਆਂ ਨੇ, ਜਿਵੇਂ ਕਿ ਹਾਰਟ ਅਟੈਕ, ਖੂਨ ਦਾ ਜੰਮਣਾ ਅਤੇ ਹੋਰ ਕਈ ਬਿਮਾਰੀਆਂ ਲੱਗ ਸਕਦੀਆਂ ਨੇ।